ਦੇਖੋ, ਅੱਜ 6 ਮਸ਼ੀਨਾਂ ਵੰਡੀਆਂ ਗਈਆਂ ਨੇ। ਟੋਟਲ 39 ਮਸ਼ੀਨਾਂ ਸੀ, ਜਿਹਦੇ ਵਿੱਚੋਂ 33 ਮਸ਼ੀਨਾਂ ਪਹਿਲਾਂ ਵੰਡੀਆਂ ਜਾ ਚੁੱਕੀਆਂ ਤੇ 6 ਅਸੀਂ ਅੱਜ ਵੰਡੀਆਂ ਨੇ। ਔਰਤਾਂ ਨੂੰ ਸਵੈ ਰੁਜ਼ਗਾਰ ਯੋਜਨਾ ਦੇ ਅਧੀਨ ਜਿਹੜੀਆਂ ਇਹ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ। ਔਰ ਸਾਡੀ ਸਰਕਾਰ ਆ ਜਿਹੜੀ ਲਗਾਤਾਰ ਲੱਗੀ ਹੋਈ ਆ ਰੁਜ਼ਗਾਰ ਦੇਣ ਵਾਸਤੇ। 50,000 ਦੇ ਉੱਤੇ ਪਹਿਲਾਂ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਔਰ ਸਵੈ ਰੁਜ਼ਗਾਰ ਦੀਆਂ ਵੀ ਬਹੁਤ ਜ਼ਿਆਦਾ ਸਕੀਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਜਿਹੜੀਆਂ ਇਹ ਸਕੀਮਾਂ ਨੇ ਹੋਰ ਵੀ ਜ਼ਿਆਦਾ ਵੱਡੇ ਪੱਧਰ 'ਤੇ ਚਲਾਈਆਂ ਜਾਣਗੀਆਂ, ਤਾਂ ਕਿ ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲੇ।
ਮਸ਼ੀਨਾਂ ਮਿਲਣ ਦੇ ਸਾਨੂੰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਦਾਰ ਕੁਲਵੰਤ ਸਿੰਘ MLA ਦੇ, ਤਾਂ ਕਿ ਸਾਨੂੰ ਆਪਣਾ ਰਿਜ਼ਕ ਪਾਣੀ ਚਲਾਉਣ ਵਾਸਤੇ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ ਏ, ਤਾਂ ਕਿ ਅਸੀਂ ਅੱਗੇ ਵਾਸਤੇ ਖੁਸ਼ਹਾਲ ਹੋ ਸਕੀਏ।
ਦੇਖੋ, ਅੱਜ 6 ਮਸ਼ੀਨਾਂ ਵੰਡੀਆਂ ਗਈਆਂ ਨੇ। ਟੋਟਲ 39 ਮਸ਼ੀਨਾਂ ਸੀ, ਜਿਹਦੇ ਵਿੱਚੋਂ 33 ਮਸ਼ੀਨਾਂ ਪਹਿਲਾਂ ਵੰਡੀਆਂ ਜਾ ਚੁੱਕੀਆਂ ਤੇ 6 ਅਸੀਂ ਅੱਜ ਵੰਡੀਆਂ ਨੇ। ਔਰਤਾਂ ਨੂੰ ਸਵੈ ਰੁਜ਼ਗਾਰ ਯੋਜਨਾ ਦੇ ਅਧੀਨ ਜਿਹੜੀਆਂ ਇਹ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜੀਆਂ ਔਰਤਾਂ ਨੇ ਇਹ ਆਪਣਾ ਰੁਜ਼ਗਾਰ ਆ ਆਪ ਪੈਦਾ ਕਰ ਸਕਣ ਅਤੇ ਆਤਮ ਨਿਰਭਰ ਹੋ ਸਕਣ ਅਤੇ ਆਪਣੇ ਪਰਿਵਾਰ ਦੇ ਉੱਤੇ ਨਿਰਭਰ ਨਾ ਰਹਿਣ। ਇਸ ਕਰਕੇ ਇਹ ਕੰਮ ਕਾਰ 'ਤੇ ਲੱਗਣ, ਇਹਨਾਂ ਨੂੰ ਮਸ਼ੀਨਾਂ ਜਿਹੜੀਆਂ ਇਹ ਦਿੱਤੀਆਂ ਜਾਂਦੀਆਂ ਨੇ ਇਸ ਯੋਜਨਾ ਦੇ ਤਹਿਤ। ਔਰ ਸਾਡੀ ਸਰਕਾਰ ਆ ਜਿਹੜੀ ਲਗਾਤਾਰ ਲੱਗੀ ਹੋਈ ਆ ਰੁਜ਼ਗਾਰ ਦੇਣ ਵਾਸਤੇ। 50,000 ਦੇ ਉੱਤੇ ਪਹਿਲਾਂ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਔਰ ਸਵੈ ਰੁਜ਼ਗਾਰ ਦੀਆਂ ਵੀ ਬਹੁਤ ਜ਼ਿਆਦਾ ਸਕੀਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਜਿਹੜੀਆਂ ਇਹ ਸਕੀਮਾਂ ਨੇ ਹੋਰ ਵੀ ਜ਼ਿਆਦਾ ਵੱਡੇ ਪੱਧਰ 'ਤੇ ਚਲਾਈਆਂ ਜਾਣਗੀਆਂ, ਤਾਂ ਕਿ ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲੇ। ਜੇ ਰੁਜ਼ਗਾਰ ਮਿਲੂਗਾ ਤਾਂ ਹੀ ਖੁਸ਼ਹਾਲ ਹੋਵਾਂਗੇ। ਜੇ ਅਸੀਂ ਖੁਸ਼ਹਾਲ ਹੋਵਾਂਗੇ ਤਾਂ ਹੀ ਸਾਡੀ ਸੂਬਾ ਜਿਹੜਾ ਉਹ ਖੁਸ਼ਹਾਲ ਹੋਊਗਾ ਅਤੇ ਦੇਸ਼ ਖੁਸ਼ਹਾਲ ਹੋਊ। ਨਹੀਂ, ਔਰਤਾਂ ਤਾਂ ਸਾਰੇ ਹੀ ਕੰਮ ਕਰਦੀਆਂ ਨੇ, ਕਿਉਂਕਿ ਮਤਲਬ ਪਰਿਵਾਰ ਦੇ ਵਿੱਚ ਵੀ ਔਰਤਾਂ ਹੀ ਕੰਮ ਕਰਦੀਆਂ ਨੇ। ਪਰ ਅਸੀਂ ਇਹ ਸਮਝਦੇ ਹਾਂ ਵੀ ਜਦੋਂ ਤੱਕ ਔਰਤ ਪੜ੍ਹੀ ਲਿਖੀ ਨਹੀਂ ਹੈ, ਜਦੋਂ ਤੱਕ ਔਰਤ ਦੇ ਹੱਥ ਵਿੱਚ ਰੁਜ਼ਗਾਰ ਨਹੀਂ ਹੈ, ਤਾਂ ਉਹ ਗੁਲਾਮ ਬਣ ਕੇ ਰਹੂਗੀ। ਇਸ ਕਰਕੇ ਬਹੁਤ ਜ਼ਰੂਰੀ ਆ ਵੀ ਔਰਤ ਦਾ ਪੜ੍ਹੇ ਲਿਖੇ ਹੋਣਾ। ਜੇ ਇੱਕ ਔਰਤ ਪੜ੍ਹੀ ਲਿਖੀ ਆ ਤਾਂ ਜਿਹੜਾ ਉਹਦੀ ਅਗਲੀ ਔਲਾਦ ਆ, ਜਨਰੇਸ਼ਨ ਆ, ਉਹਨੂੰ ਵੀ ਉਹ ਸਹੀ ਰਾਹ 'ਤੇ ਪਾ ਸਕੂਗੀ ਅਤੇ ਚੰਗੀ ਪੜ੍ਹਾਈ ਆ ਜਿਹੜੀ ਉਹ ਕਰਵਾ ਸਕੂਗੀ ਅਤੇ ਚੰਗੀ ਮੱਤ ਆ ਜਿਹੜੀ ਉਹ ਦੇ ਸਕੂਗੀ, ਅਤੇ ਨਾਲ ਹੀ ਜੇ ਪੜ੍ਹੀ ਲਿਖੀ ਔਰਤ ਆ ਤਾਂ ਉਹ ਰੁਜ਼ਗਾਰ ਵੀ ਆਪਣਾ ਆਪ ਆ ਉਹ ਪੈਦਾ ਕਰ ਸਕੂਗੀ।
ਮਸ਼ੀਨਾਂ ਮਿਲਣ ਦੇ ਸਾਨੂੰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਦਾਰ ਕੁਲਵੰਤ ਸਿੰਘ MLA ਦੇ, ਤਾਂ ਕਿ ਸਾਨੂੰ ਆਪਣਾ ਰਿਜ਼ਕ ਪਾਣੀ ਚਲਾਉਣ ਵਾਸਤੇ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ ਏ, ਤਾਂ ਕਿ ਅਸੀਂ ਅੱਗੇ ਵਾਸਤੇ ਖੁਸ਼ਹਾਲ ਹੋ ਸਕੀਏ।
ਔਰ ਸਭ ਔਰਤਾਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣ ਦੇ ਕਾਬਿਲ ਬਣਨ। ਇਸ ਤੋਂ ਪਹਿਲਾਂ ਬਸ ਘਰੇ ਰਹਿੰਦੇ ਸੀਗੇ। ਹੁਣ ਸਟੀਚਿੰਗ ਸਿੱਖੀ ਸੀਗੀ ਥੋੜ੍ਹੀ ਬਹੁਤੀ ਅਤੇ ਹੁਣ ਹੋਰ ਕਰ ਲੈਂਗੇ।
ਅਸੀਂ MLA ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਕਿ ਮੈਂ ਆਪਣੀ ਪੜ੍ਹਾਈ ਦਾ ਖਰਚਾ ਆਪ ਕੱਢ ਸਕਦੀ ਹਾਂ ਸਿਲਾਈ ਕਰਕੇ। ਮੈਂ ਪੜ੍ਹਾਈ ਸਟੱਡੀ ਹੋਈ ਕਰ ਰਹੀ ਹਾਂ, ਫਿਰ ਸਿਲਾਈ, ਸੂਟ ਸਟਿਚ ਕਰ ਲੈਂਦੀ ਹਾਂ।